ਕਿਹਾ ਜਾਂਦਾ ਕਿ ਡਾਕਟਰ ਰੱਬ ਦਾ ਦੂਜਾ ਨਾਂ ਹੁੰਦਾ ਹੈ, ਪਰ ਕਈ ਵਾਰ ਵੱਡੇ ਵੱਡੇ ਡਾਕਟਰਾਂ ਦੀ ਅਣਗਹਿਲੀ ਕਾਰਨ ਇਨਸਾਨ ਦੀ ਜ਼ਿੰਦਗੀ ਦਾਅ ਤੇ ਲੱਗ ਜਾਂਦੀ ਹੈ। ਅਜਿਹੀ ਇੱਕ ਘਟਨਾ ਹੋਈ ਹੈ ਫਰੀਦਕੋਟ ਦੇ ਰਹਿਣ ਵਾਲੇ ਪਰਿਵਾਰ ਨਾਲ। ਉਹਨਾਂ ਵੱਲੋਂ ਫਰੀਦਕੋਟ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਡਿਲੀਵਰੀ ਕਰਵਾਈ ਗਈ ਸੀ, ਪਰ ਡਾਕਟਰ ਦੀ ਕਥਿਤ ਅਣਗਹਿਲੀ ਕਾਰਨ ਡਿਲੀਵਰੀ ਦੌਰਾਨ ਨਵ ਜੰਮੇ ਬੱਚੇ ਦਾ ਨਾੜੂਆ ਅੰਦਰ ਹੀ ਛੱਡ ਦਿੱਤਾ ਗਿਆ ਅਤੇ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚੋਂ ਇਲਾਜ ਕਰਵਾ ਕੇ ਬਹੁਤ ਮੁਸ਼ਕਲ ਨਾਲ ਮਰੀਜ਼ ਦੀ ਜਾਨ ਬਚਾਈ ਗਈ। ਫਰੀਦਕੋਟ ਦੇ ਨਿਊ ਹਰਿੰਦਰਾ ਨਗਰ ਦੇ ਰਹਿਣ ਵਾਲੇ ਕੁਸ਼ਲਦੀਪ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਆਪਣੀ ਪਤਨੀ ਦੀ ਡਿਲੀਵਰੀ ਫਰੀਦਕੋਟ ਦੇ ਗੁਰੂ ਨਾਨਕ ਕਲੋਨੀ ਦੇ ਆਸਥਾ ਹਸਪਤਾਲ ਦੇ ਵਿੱਚ ਡਾਕਟਰ ਰਸ਼ਮੀ ਸੇਠੀ ਅਤੇ ਉਹਨਾਂ ਦੇ ਪਤੀ ਡਾਕਟਰ ਅਵਿਨਾਸ਼ ਸੇਠੀ ਤੋਂ ਕਰਵਾਈ ਗਈ ਸੀ, ਜਿਸ ਵਿੱਚ ਉਹਨਾਂ ਵੱਲੋਂ ਇਸ ਡਿਲੀਵਰੀ ਦਾ ਪੈਂਤੀ ਹਜ਼ਾਰ ਰੁਪਏ ਖਰਚਾ ਹਸਪਤਾਲ ਨੂੰ ਦਿੱਤਾ ਗਿਆ ਸੀ। ਜਦੋਂ ਉਹ ਹਸਪਤਾਲ ਤੋਂ ਘਰ ਆਏ ਤਾਂ ਕੁਝ ਦਿਨਾਂ ਬਾਅਦ ਉਹਨਾਂ ਦੀ ਪਤਨੀ ਨੂੰ ਬਲੀਡਿੰਗ ਦੀ ਸ਼ਿਕਾਇਤ ਆਈ। ਜਦੋਂ ਉਹ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਡਿਲੀਵਰੀ ਤੋਂ ਬਾਅਦ ਇਹ ਚੀਜ਼ਾਂ ਨਾਰਮਲ ਹੋ ਜਾਂਦੀਆਂ ਨੇ, ਪਰ ਉਹਨਾਂ ਦੀ ਪਤਨੀ ਦੀ ਸਿਹਤ ਜ਼ਿਆਦਾ ਵਿਗੜ ਗਈ, ਜਿਸ ਨੂੰ ਦੇਖਦਿਆਂ ਬਠਿੰਡਾ ਏਮਜ਼ ਹਸਪਤਾਲ ਵਿੱਚ ਲਿਜਾਇਆ ਗਿਆ ਤਾਂ ਉੱਥੇ ਟੈਸਟਾਂ ਵਿੱਚ ਪਤਾ ਲੱਗਾ ਕਿ ਉਹਨਾਂ ਦੀ ਪਤਨੀ ਦੇ ਪੇਟ ਅੰਦਰ ਡਿਲੀਵਰੀ ਦੌਰਾਨ ਬੱਚੇ ਦਾ ਨਾੜੂਆ ਅੰਦਰ ਹੀ ਰਹਿ ਗਿਆ ਸੀ, ਜਿਸ ਕਾਰਨ ਇਹ ਇਨਫੈਕਸ਼ਨ ਹੋਈ ਸੀ। ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇੱਕ ਲਿਖਤੀ ਸ਼ਿਕਾਇਤ ਸਿਵਲ ਸਰਜਨ ਫਰੀਦਕੋਟ ਅਤੇ ਉੱਚ ਅਧਿਕਾਰੀਆਂ ਨੂੰ ਕੀਤੀ ਗਈ। ਪੀੜਤ ਪਰਿਵਾਰ ਦੇ ਹੱਕ ਵਿੱਚ ਪਹੁੰਚੇ ਕੁਲਵਿੰਦਰ ਸਿੰਘ ਬੀਲੇਵਾਲਾ, ਕਿਰਤੀ ਕਿਸਾਨ ਯੂਨੀਅਨ ਅਤੇ ਸ਼ਰਨਜੀਤ ਸਿੰਘ ਸਰਾਂ, ਪੰਜਾਬ ਪ੍ਰਧਾਨ ਕਿਸਾਨ ਯੂਨੀਅਨ ਫਤਿਹ ਨੇ ਕਿਹਾ ਕਿ ਜਿੰਨਾ ਚਿਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਉਹ ਪਰਿਵਾਰ ਨਾਲ ਖੜ੍ਹੇ ਹਨ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਅਤੇ ਸਿਵਲ ਸਰਜਨ ਫਰੀਦਕੋਟ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਅ, ਮੇਰਾ ਨਾਮ ਕੁਸ਼ਲ ਸੰਧੂ ਹੈ ਜੀ। ਮੈਂ ਆਪਣੀ ਵਾਈਫ ਦਾ ਸਿਜੇਰੀਅਨ ਆਪਰੇਟ ਕਰ ਹੋਇਆ ਸੀਗਾ। ਮੇਰੀ ਬੇਟੀ ਹੋਈ ਹੈ ਅਠਾਰਾਂ ਚਾਰ ਨੂੰ, ਡਾਕਟਰ ਰਸ਼ਮੀ ਸੇਠੀ ਦੇ ਹਸਪੀਟਲ 'ਚ ਹੋਇਆ ਸੀਗਾ ਜੀ, ਆਸਥਾ ਹਸਪੀਟਲ ਨਾਮ ਆ ਉਹਨਾਂ ਦਾ। ਔਰ ਬੇਟੀ ਹੈਲਦੀ ਡਿਲੀਵਰ ਹੋਈ ਸੀ, ਸਾਰਾ ਕੁਝ ਠੀਕ ਸੀਗਾ। ਫੋਲੋ ਅਪ ਲਈ ਵੀ ਗਏ ਇੱਕ ਦੋ ਵਾਰ। ਬਾਅਦ 'ਚ ਤੀਹ ਤੋਂ ਪੈਂਤੀ ਦਿਨ ਦੇ ਬਾਅਦ ਪ੍ਰੋਬਲਮ ਬਲੀਡਿੰਗ ਸਟਾਰਟ ਹੋ ਗਈ ਵਾਈਫ ਦੇ। ਜਦੋਂ ਦੇਖਿਆ ਵੀ ਬਲੀਡਿੰਗ ਬਹੁਤ ਹੈਵੀ ਸੀ, ਉਹਨਾਂ ਨੂੰ ਮੈਂ ਜਸਵੀਰ ਸਕੈਨਿੰਗ ਕੋਟਕਪੂਰਾ ਲੈ ਗਿਆ। ਡਾਕਟਰ ਬਲਜੀਤ ਕੌਰ ਨੇ ਉੱਥੇ ਸਕੈਨ ਕੀਤਾ ਉਹਨਾਂ ਦਾ। ਉਹਨਾਂ ਨੇ ਸਾਨੂੰ ਏਮਜ਼ ਰੈਫਰ ਕਰਤਾ, ਸੁਜੈਸਟ ਕਰਤਾ। ਜਦੋਂ ਏਮਜ਼ ਲੈ ਕੇ ਗਏ, ਉੱਥੇ ਜਿਹੜੇ ਟੈਸਟ ਹੋਏ, ਰਿਪੋਰਟ ਹੋਈ, ਉੱਤੇ ਰਿਪੋਰਟਸ ਪੈਥੋਲੋਜੀ ਦੀ ਆਈਆਂ। ਉਹ 'ਚ ਇਹ ਹੋਇਆ, ਉਹ 'ਚ ਇਹ ਚੀਜ਼ ਆਈ ਆ ਕਿ ਡਾਕਟਰ ਨੇ ਸਿਜੇਰੀਅਨ ਦੇ ਦੌਰਾਨ ਪਲੇਸੈਂਟਾ ਵਿੱਚ ਛੱਡਤਾ, ਕੁਝ ਪਾਰਟਸ ਪਲੇਸੈਂਟਾ ਦੇ ਵਿੱਚ ਛੱਡਤੇ, ਜਿਹੜੇ ਛਪੰਜਾ ਐਮ ਐਮ ਬਾਏ ਅਠਾਈ ਐਮ ਐਮ ਦੇ ਅਰਾਊਂਡ ਸੀ ਉਹ, ਜਿਹੜਾ ਉਹਨਾਂ ਦਾ ਸਾਈਜ਼ ਸੀਗਾ ਉਸ ਵੇਲੇ। ਸੋ ਉਹਨਾਂ ਨੇ ਉੱਥੇ ਕਰਕੇ, ਆਪਰੇਟ ਕਰਕੇ, ਮਾਈਨਰ ਸਰਜਰੀਜ਼ ਕਰਕੇ, ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡਿਸਚਾਰਜ ਕਰਤਾ। ਇਸ ਸੰਬੰਧੀ ਅਸੀਂ ਸਿਵਲ ਸਰਜਨ ਸਾਹਿਬ ਨੂੰ ਸ਼ਿਕਾਇਤ ਦਿੱਤੀ ਸੀ ਕੱਲ੍ਹ, ਇੱਕ ਕੰਪਲੇਂਟ ਦਿੱਤੀ ਸੀਗੀ ਇਹਦੇ ਰਿਗਾਰਡਿੰਗ, ਇਹਨਾਂ ਤੇ ਕੋਈ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਇਹ ਮੈਡੀਕਲ ਨੈਗਲੀਜੈਂਸ ਹੈ ਇੱਕ। ਸਿਵਲ ਸਰਜਨ ਸਾਹਿਬ ਨੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀਗਾ ਵੀ ਉਹ ਕੁਝ ਬੋਰਡ ਕਨਸਟੀਟਿਊਟ ਕਰਨਗੇ ਇਹਨਾਂ ਦੇ ਅਗੇਂਸਟ, ਫਿਰ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ। ਇਹਦੇ ਰਿਗਾਰਡਿੰਗ ਅਸੀਂ Directorate of Health and Family Welfare Department ਨੂੰ ਵੀ ਇੱਕ ਕੰਪਲੇਂਟ ਕੀਤੀ ਸੀ ਕੱਲ੍ਹ।
ਉਹਨਾਂ ਦੇ ਜਿਹੜੀ ਕੰਪਲੇਂਟ ਸੀ ਉਹ ਰੀਅਸਾਈਨ ਕਰਤੀ ਜੀ ਸਿਵਲ ਸਰਜਨ ਸਾਹਿਬ ਕੋਲ, ਫਿਰ ਉਹਨਾਂ ਨੇ ਅਸਾਈਨ ਕਰ ਲਈ, ਇੱਥੇ ਅਸਾਈਨ ਕੀਤੀ ਹੋਈ ਹੈ ਉਹਨਾਂ ਨੂੰ। ਸਾਡੀ ਇਹੀ ਮੰਗ ਹੈ ਜੀ, ਇਹਨਾਂ ਨੂੰ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਤੇ ਕੀਤੀ ਜਾਵੇ ਤਾਂ ਕਿ ਹੋਰ ਪੇਸ਼ੈਂਟ ਕੋਈ ਉਹ ਖੱਜਲ ਖਰਾਬ ਨਾ ਹੋਣ, ਇੱਦਾਂ ਆਪਦੀ ਜਾਨ ਜੋਖਮ 'ਚ ਨਾ ਪਾਈ ਜਾਵੇ ਕਿਸੇ ਵੀ ਪੇਸ਼ੈਂਟ ਦੀ।
ਤੁਹਾਡੇ ਵਾਈਫ ਹਾਊਸ ਵਾਈਫ ਨੇ ਜਾਂ?
ਮੇਰੀ ਵਾਈਫ ਦਾ ਨਾਮ ਗੁਰਬੀਰ ਕੌਰ ਹੈ, ਉਹ ਅਸਿਸਟੈਂਟ ਪ੍ਰੋਫੈਸਰ ਹੈ ਇੱਥੇ ਯੂਨੀਵਰਸਿਟੀ ਕਾਲਜ ਆਫ ਨਰਸਿੰਗ ਦੇ ਵਿੱਚ।
ਓਕੇ।
ਸਰ, ਇੱਕ ਕੰਪਲੇਂਟ ਕੱਲ੍ਹ ਦਿੱਤੀ ਗਈ ਸੀ ਵੀ ਉਹਨਾਂ ਦੇ ਪੇਸ਼ੈਂਟ ਨੇ ਡਾਕਟਰ ਰਸ਼ਮੀ ਦੇ ਖਿਲਾਫ, ਤੇ ਕੀ ਕਾਰਵਾਈ, ਕੀ ਕੰਪਲੇਂਟ ਕੌਣ ਦੇ ਗਿਆ ਸੀ, ਕੌਣ ਸੀ?
ਸਾਡੇ ਕੋਲੇ ਕੱਲ੍ਹ ਹੀ ਇੱਕ ਕੰਪਲੇਂਟ ਆਈ ਹੈ, ਕਿਸੇ ਮਰੀਜ਼ ਦੀ ਕੋਈ ਪ੍ਰੋਬਲਮ ਕ੍ਰੀਏਟ ਹੋਈ ਹੈ ਡਾਕਟਰ ਨਾਲ, ਉਹ ਮਰੀਜ਼ ਨੂੰ ਬਾਅਦ ਚੋਂ ਇਲਾਜ ਕਰਾਉਣਾ ਪਿਆ, ਉਹਨਾਂ ਨੇ ਕੰਪਲੇਂਟ ਦਿੱਤੀ ਹੈ ਸਾਡੇ ਕੋਲੇ। ਅਸੀਂ ਉਸ ਕੰਪਲੇਂਟ ਨੂੰ ਉਹਦੀ ਪ੍ਰੋਪਰ ਕਾਰਵਾਈ ਕਰਾਂਗੇ, ਡਾਕਟਰਸ ਦਾ ਬੋਰਡ ਬਣਾਵਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਸਰ, ਰਸ਼ਮੀ ਜਿਹਨਾਂ ਦੇ ਇਲਜ਼ਾਮ ਲਗਾ ਰਹੇ, ਉਹ ਇੱਥੇ ਵੀ ਕੰਮ ਕਰਦੇ ਸੀ ਪਹਿਲਾਂ ਜੀ ਕਿਤੇ?
ਅ, ਮੇਰੇ ਹਿਸਾਬ ਨਾਲ ਪਹਿਲਾਂ ਸੀਗੇ ਇੱਥੇ, ਕਿਉਂਕਿ ਮੈਂ ਤਾਂ ਥੋੜ੍ਹੀ ਦੇਰ ਪਹਿਲਾਂ ਆਇਆ, ਉਸ ਤੋਂ ਪਹਿਲਾਂ ਇੱਥੇ ਉਹ ਅ, ਹੋ ਸਕਦਾ।